ਕੌਡੀ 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਸੀ, ਕਬੱਡੀ ਦੇ ਚਹੇਤਿਆਂ ਨੂੰ ਤੇ ਕਬੱਡੀ ਪਲੇਅਰਾਂ ਨੂੰ, ਨੌਂ ਅਗਸਤ ਨੂੰ ਆਪਣੇ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਵੱਲੋਂ ਵਰਲਡ ਕੱਪ ਕਰਵਾਇਆ ਜਾ ਰਿਹਾ ਟੋਰਾਂਟੋ ਕਿਚਨਰ ਦੇ ਵਿੱਚ, ਤੇ ਜਿੱਥੇ ਕਿ ਵਰਲਡ ਲੈਵਲ ਦੀਆਂ ਸਾਰੀਆਂ ਟੌਪ ਦੀਆਂ ਟੀਮਾਂ ਤੇ ਟੌਪ ਦੇ ਪਲੇਅਰ ਪਹੁੰਚ ਰਹੇ ਆ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ ਕਿ ਨੌਂ ਅਗਸਤ ਨੂੰ ਹੁੰਮ ਹੁਮਾ ਕੇ ਕਿਚਨਰ ਵਰਲਡ ਕੱਪ ਤੇ ਪਹੁੰਚੋ, ਮੇਲੇ ਦੀਆਂ ਰੌਣਕਾਂ ਵਧਾਓ ਤੇ ਕਬੱਡੀ ਦਾ ਆਨੰਦ ਮਾਣੋ। ਸਤਿ ਸ਼੍ਰੀ ਅਕਾਲ ਜੀ।
ਜੀ ਅਸਲਾਮ ਵਾਲੇਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਹ ਜੀ। ਸੋ ਪੰਜ ਅਗਸਤ ਨੂੰ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਕੋਟ ਕਰਾਰ ਖਾਂ, ਤੇ ਬੈਸਟ ਰੇਡਰ ਜਾਫੀ ਨੂੰ ਨੁੱਕਰੇ ਘੋੜੇ ਦਿੱਤੇ ਜਾਣਗੇ। ਆਪਣੇ ਇਮਾਮ ਹੁਸੈਨ ਬਾਬਾ ਤੇ ਹਨੀਫ ਅਲੀ ਤੇ ਕਾਗੂ ਵੱਲੋਂ ਖੁੱਲ੍ਹੇ ਸੱਦੇ ਦਿੱਤੇ ਗਏ ਤੇ ਸਾਰੇ ਵੀਰ ਉੱਥੇ ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ, ਤੇ ਆਪਾਂ ਵੀ ਪਹੁੰਚ ਰਹੇ ਆ, ਤੇ ਲਵ you ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਪ੍ਰੀਤ ਲੱਧੂ। ਸੋ ਇਕੱਤੀ ਤਰੀਕ ਨੂੰ ਪਿੰਡ ਥਾਂਦਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਹੁਤ ਹੀ ਵੱਡਾ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਜੀ, ਜਿੱਥੇ ਕਿ ਆਪਣੀ ਟੀਮ ਵੀ ਪਹੁੰਚ ਰਹੀ ਆ ਤੇ ਆਪਣੇ ਭਰਾ ਮਲਕ ਥਾਂਦਾ ਤੇ ਅਜੇਪਾਲ ਕੈਨੇਡਾ, ਇਹਨਾਂ ਵੀਰਾਂ ਵੱਲੋਂ ਖੁੱਲੇ ਸੱਦੇ ਆ। ਸੋ ਸਮੂਹ ਸਾਧ ਸੰਗਤ ਤੇ ਕਬੱਡੀ ਪ੍ਰੇਮੀਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।